ਅਸੀ ਗਾਲ ਜੀ ਮੈਂ ਤੁਹਾਡਾ ਆਪਣਾ ਦੀਪਖਰੌੜ ਪੰਜਾਬ 19 ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਪਹਿਲਾ ਆਈਕਨ ਜਿਹੜਾ ਹੈਗਾ ਉਹਨੂੰ ਵੀ ਦਬਾ ਦਿਓ ਵੱਤੋ-ਵੱਤਾ ਖੜਾ ਇਹ ਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ ਦੋਸ਼ੀਆਂ ਦੇ ਵੱਲੋਂ ਜਿਸ ਦੇ ਤਹਿਤ ਉਹਨਾਂ ਨੇ ਇੱਕ ਚੇਨ ਸਟੈਚਿੰਗ ਕੀਤੀ ਸੀ ਇੱਕ ਲੇਡੀ ਸਿਟੀਜ਼ਨ ਤੋਂ ਸ਼ਾਮ ਦੇ ਟਾਈਮ ਦੇ ਵਿੱਚ ਤੇ ਜਦੋਂ ਇਹ ਘਟਨਾ ਸਾਡੇ ਨੋਟਿਸ ਚ ਆਈ ਤੁਰੰਤ ਐਫ ਆਈ ਆਰ ਨੰਬਰ 212 23 ਨੂੰ 24 ਨੂੰ ਰਜਿਸਟਰ ਕੀਤੀ ਗਈ ਹੈ ਥਾਣਾ ਸਿਟੀ ਸੰਗਰੂਰ ਦੇ ਵਿੱਚ ਜੇ ਤਾਰਾ 304 ਅਤੇ 3 ਸਬセਕਸ਼ਨ 5 ਬੀ ਐਨ ਐਸ ਦੇ ਵੱਖ-ਵੱਖ ਟੀਮਾਂ ਬਣਾ ਕੇ ਸੀਆਈਏ ਦੀ ਤੇ ਹੋਰ ਜ਼ਿਲ੍ਹਾ ਪੁਲਿਸ ਦੀ ਟੀਮਾਂ ਦੀ ਕਿ ਕ੍ਰਾਈਮ ਨੂੰ ਸੋਲਵ ਕਰਨ ਵਾਸਤੇ ਉਹਨਾਂ ਨੂੰ ਡਿਊਟੀ ਲਗਾਈ ਗਈ ਕੁਝ ਥੇਰ ਪਹਿਲਾਂ ਹੀ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਦੋ ਦੋਸ਼ੀ ਫੜੇ ਗਏ ਜਿਨ੍ਹਾਂ ਵਿੱਚੋਂ ਇੱਕ ਹੈ ਹਰਮਨਜੀਤ ਉਰਫ ਹਰਮਨ ਅਤੇ ਦੂਸਰਾ ਦੋਸ਼ੀ ਹੈ ਅਸ਼ਰਫ ਮੁਹੰਮਦ ਉਰਫ ਆਸਿਫ ਇਹ ਦੋਨੋਂ ਦੋਸ਼ੀ ਪਟਿਆਲਾ ਜ਼ਿਲ੍ਹਾ ਦੇ ਰਹਿਣ ਵਾਲੇ ਨੇ ਇਹਨਾਂ ਦੀ ਉਮਰ ਕਰੀਬ 22 ਤੋਂ 23 ਸਾਲ ਦੀ ਰਿਹਾ ਤੇ ਇਹਨਾਂ ਕੋਲੋਂ ਸਾਡੇ ਕੋਲ ਰਿਕਵਰੀ ਹੋਈ ਇੱਕ ਮੋਟਰਸਾਈਕਲ ਦੀ ਅਤੇ ਦੋ 골ਡ ਦੀ ਚੇਨੀਆਂ ਦੀ ਜੋ ਇਹਨਾਂ ਨੇ ਖੋਈਆਂ ਸੀ ਸਰ ਇਹ ਕੀ ਸੰਗ੍ਰੋਹ ਸਪੈਸ਼ਲ ਇਹੀ ਕਰਨ ਲਈ ਆਏ ਸੀ ਜਾਂ ਕੀ ਕਾਰਨ ਕੀ ਇਸ ਸੰਗ੍ਰੋਹ ਦਾ ਕਿਉਂਕਿ ਪਟਿਆਲੇ ਦੇ ਰਹਿਣ ਵਾਲੇ ਸੰਗ੍ਰੋਹ ਵਿੱਚ ਆ ਕੇ ਨੇ ਬਾੜਾ ਜੋ ਹਲੇ ਤੱਕ ਦੀ ਇੰਟਰੋਗੇਸ਼ਨ ਵਿੱਚ ਸਾਹਮਣੇ ਆਇਆ ਹੈ ਇਹਨਾਂ ਨੇ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਖੰਨਾ ਦੇ ਵਿੱਚ ਸੰਗਰੂਰ ਦੇ ਵਿੱਚ ਨਾਂਬੇ ਤੇ ਪਟਿਆਲੇ ਦੇ ਵਿੱਚ ਤੇ ਉਸ ਦਿਨ ਇਹ ਆਪਣੀ ਤਰੀਕ ਨੂੰ ਅਟੈਂਡ ਕਰਨ ਆਇਆ ਸੀ ਜੋ ਦੋਸ਼ੀ ਹਰਮਨ ਸੀ ਤੇ ਉਸ ਦੇ ਬਾਅਦ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਪ੍ਰੀਵੀਅਸ ਰਿਕਾਰਡ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦਾ ਆਇਆ ਜੀ ਕਿ ਇਹਨਾਂ ਨੂੰ ਮਾਮਲਾ ਕਰਦਣੇ ਜਾਂ ਕਿਹੜਾ ਦੋਸ਼ੀ ਹਰਮਨ ਹੈ ਉਸ ਤੇ ਪਹਿਲਾਂ 7 ਐਫਆਈਆਰ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਦੂਸਰਾ ਦੋਸ਼ੀ ਹੈ ਮੁਹੰਮਦ ਅਸ਼ਰਫ ਉਸ ਤੇ ਫਿਲਹਾਲ ਕੋਈ ਵੀ ਕ੍ਰਿਮਿਨਲ ਮੈਟਰ ਜੋ ਪਹਿਲਾਂ ਰਜਿਸਟਰ ਹੋ ਸਮੇਂ ਨਹੀਂ ਆਇਆ ਜਿਹੜਾ ਮੋਟਰਸਾਈਕਲ ਸਪੈਂਡਰ ਦਾ ਪਰ ਹੈ ਕਿ ਜਦੋਂ ਦਰ ਸਪਲੈਂਟੀ ਕਿਉਂ ਚੋਰੀ ਹੋਈ ਕੀ ਤਾਂ ਮੋਟਰਸਾਈਕਲ ਇਹਨਾਂ ਦਾ ਹੀ ਸੀ ਉਸ ਦਾ ਹੁਣ ਕੀ ਪਿਛੋਕੜ ਹੈ ਕੀ ਉਸ ਦੀ ਮਲਕੀਅਤੀ ਹੈ ਕੀ ਉਹ ਖੁਦ ਚੋਰੀ ਦਾ ਮੋਟਰਸਾਈਕਲ ਸੀ ਜਾਂ ਨਹੀਂ ਉਸ ਦੇ ਬਾਰੇ ਅਸੀਂ ਹੁਣ ਤਫ਼ਤੀਸ਼ ਵਿੱਚ ਪਤਾ ਕਰਾਂਗੇ ਜੇ ਹੋਰ ਚੋਰੀ ਮੰਨੇ ਨੇ ਜੀ ਜਾਂ ਕੋਈ ਫੋਨ ਰਿਪੋਰਟ ਦੀ ਮਦਦ ਮੰਨੇ ਨੇ ਫੁੱਲ ਮਿਲਾ ਕੇ ਇਸ ਸਫਲਤਾ ਦੇ ਨਾਲ ਸਾਡੇ ਤਿੰਨ ਮੁਕਦਮੇ ਟਰੇਸ ਹੋਏ ਹੈਗੇ ਇੱਕ ਸੰਦੂਰ ਜ਼ਿਲ੍ਹੇ ਐਰ ਦੋ ਪਟਿਆਲਾ ਜ਼ਿਲ੍ਹੇ ਦਾ ਦੇ ਮੁਕਦਮੇ ਤਿੰਨੋਂ ਵਾਰਦਾਤਾ ਨੂੰ ਅੰਜਾਮ ਇਹਨਾਂ ਨੇ 2024 ਇਸੇ ਸਾਲ ਦਿੱਤਾ ਸੀ ਕਿੰਨੀ ਕੋਮਰ ਦੇ ਨੇ 22 ਤੋਂ 23 ਸਾਲ ਦੇ ਹੈਗੇ ਦੋਵੇਂ ਹੀ ਦੋਸ਼ੀ ਨਸ਼ੇ ਵਗੈਰਾ ਤੇ ਨਹੀਂ ਕਰਦੇ ਹਾਂਜੀ ਹਜੇ ਤੱਕ ਅਜੇ ਹੀ ਕੋਈ ਗੱਲ ਸਾਹਮਣੇ ਨਹੀਂ ਆਈ